ਹਾਂ ਜੀ ਅੱਗੇ ਲੋ ਮੈਂ ਪਿੱਛੇ ਖੜ ਗਿਆ ਹਾਂ ਜਿੰਦਾਬਾਦ ਓਕੇ ਜਿੰਦਾਬਾਦ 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 ਕਾਨਾ ਸ਼ਹੀ ਫਿਰਕੂ ਤਾਕ ਦਾ ਮਰਦਾਬਾਦ ਮਰਦਾਬਾਦ ਅਸੀਂ 16 ਫਰਵਰੀ ਨੂੰ ਮੁਕੰਮਲ ਭਾਰਤ ਬੰਦ ਕਰਨ ਜਾ ਰਹੇ ਹਾਂ ਪਿੰਡਾਂ ਤੇ ਸ਼ਹਿਰਾਂ ਨੂੰ ਇਹ ਇਸ ਕਰਕੇ ਕਰਨ ਜਾ ਰਹੇ ਹਾਂ ਕਿ ਮੋਦੀ ਸਰਕਾਰ ਨੇ ਨਾ ਆਪਣੇ 90 ਸਾਲਾਂ ਦੇ ਵਿੱਚ ਇਸ ਮੁਲਕ ਨੂੰ ਪੂਰੀ ਤਰ੍ਹਾਂ ਕਾਰਪੋਰੇਟ ਕਰਾਉਣ ਦੇ ਹੁੰਦੇ ਦਾ ਅੱਜ ਹਿੰਦੁਸਤਾਨ ਅਮੀਰਾਂ ਦੇ ਪੱਖੋਂ ਦੁਨੀਆ 'ਚ ਤੀਜੀ ਨੰਬਰ ਤੇ ਆ ਤੇ ਗਰੀਬੀ ਪੱਖੋਂ ਜਿਹੜਾ ਹੈਗਾ 137ਵੇਂ ਨੰਬਰ ਤੇ ਆ ਯਾਨੀ ਕਿ ਕਰੋੜਾਂ ਲੋਕ ਜਿਹੜੇ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਆ ਹੁਣ ਖੇਤੀ ਖੇਤਰ ਨੂੰ ਕਾਰਪੋਰੇਟਰ ਨੂੰ ਦੇਣ ਜਾ ਰਹੇ ਜਿੰਦੇ 'ਚ ਅੱਜ ਤੋਂ ਵੱਧ ਆਬਾਦੀ ਜਿਹੜੀ ਲੱਗੀ ਹੋਈ ਆ ਸਾਡੇ ਸ਼ਹਿਰਾਂ ਦੇ ਜਿਹੜੇ ਸ਼ਾਪਿੰਗ ਮਾਲ ਵੱਡੇ ਖੁੱਲ ਰਹੇ ਆ ਵੱਡੇ ਕਾਰਪੋਰੇਟ ਘਰਾਣਿਆਂ ਦੇ ਦੁਕਾਨਦਾਰ ਤੇ ਰੇੜੀ ਵਾਲੇ ਜਿਹੜੇ ਹੈਗੇ ਆ ਉਹ ਖਤਮ ਹੋਣ ਜਾ ਰਹੇ ਆ ਪਰਚੂਨ ਦੇ ਖੇਤਰ 'ਚ ਕਾਰਪੋਰੇਟ ਜਿਹੜਾ ਹੈ ਆ ਆ ਗਿਆ ਹਿੱਟ ਐਂਡ ਰਨ ਲੈ ਕੇ ਆਗੇ ਕਿ ਡਰਾਈਵਰਲੈਸ ਰਹਿਤ ਮਸ਼ੀਨਰੀ ਲੈ ਕੇ ਆਉਣੀ ਆ ਕਰੋੜਾਂ ਲੋਕਾਂ ਦਾ ਜਿਹੜਾ ਕਿੱਤਾ ਹੈਗਾ ਟਰਾਂਸਪੋਰਟ ਨਾਲ ਜੁੜਿਆ ਹੋਇਆ ਉਹਨਾਂ ਨੂੰ ਬੇਰੋਜ਼ਗਾਰ ਕਰ ਰਿਹਾ ਅਗਨੀਵੀਰ ਸਕੀਮ ਲੈ ਕੇ ਆਗੇ ਕਿ ਕਰੋੜਾਂ ਲੋਕ ਜਿਹੜੇ ਫੌਜ ਚ ਭਰਤੀ ਹੋ ਕੇ ਆਪਦਾ ਰੋਜ਼ਗਾਰ ਹਾਸਲ ਕਰਦੇ ਸੀਗੇ ਉਹਨਾਂ ਨੂੰ ਜਿਹੜਾ ਤਬਾਹ ਕੀਤਾ ਜਾ ਰਿਹਾ ਹੈਗਾ ਬਿਜਲੀ ਸੋਧ ਬਿੱਲ ਲੈ ਕੇ ਆਗੇ ਕਿ ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਕਰ ਦੇਣੀ ਆ ਪ੍ਰੀਪੇਡ ਮੀਟਰ ਜਿਹੜੇ ਹੈਗੇ ਆ ਉਹ ਉਹ ਲਾ ਕੇ ਲੋਕਾਂ ਤੋਂ ਕਈ ਵਾਰੀ 5-5 ਮਹੀਨਿਆਂ ਤੋਂ ਜਿਹੜਾ ਬਿੱਲ ਹੈਗਾ ਉਹ ਨਹੀਂ ਤਰਦਾਗਾ ਯਾਨੀ ਕਿ ਇਹਦੇ ਨਾਲ ਹੀ ਕਾਰਪੋਰੇਟ ਕਰਾਣਿਆਂ ਦਾ ਜਿਹੜਾ 15 ਲੱਖ ਕਰੋੜ ਰੁਪਇਆ 9 ਸਾਲਾਂ ਜਿਹਨਾਂ ਨੇ ਮਾਫ ਕੀਤਾ ਬਾਕੀ ਜਿਹੜਾ ਕੋਈ ਵਿਜੇ ਮਾਲੀਆ ਨੀਰਮੋਦੀ ਹਜ਼ਾਰਾਂ ਕਰੋੜ ਲੈ ਕੇ ਭੱਜ ਗਏ ਉਹ ਵੱਖਰੇ ਦੂਜੇ ਪਾਸੇ ਕਿਸੇ ਕਿਸਾਨ ਨੇ ਮਜ਼ਦੂਰ ਨੇ ਛੋਟੇ ਦੁਕਾਨਦਾਰ ਨੇ ਉਹਨੇ ਕੋਈ ਥੋਟਾ ਮੋਟਾ ਲੋਨ ਲਿਆ ਉਹਨੂੰ ਜਿਹੜਾ ਹੈਗਾ ਇੰਨਾ ਠੱਠ ਕੀਤਾ ਜਾਂਦਾ ਕਿ ਉਹਨੂੰ ਖੁਦ ਕੁਛ ਨਹੀਂ ਮਜਬੂਰ ਕੀਤਾ ਜਾਂਦਾ ਪੰਜਾਬ ਨੈਸ਼ਨਲ ਬੈਂਕ ਦਾ ਇਹ ਨੀਰੋ ਮੋਦੀ ਆ 11 ਕਰੋੜ ਰੁਪਏ ਲੈ ਕੇ ਭੱਜ ਗਿਆ ਉਹ ਮਾਪ ਆ ਤੇ ਜੇ ਉਸੇ ਪੰਜਾਬ ਨੈਸ਼ਨਲ ਬੈਂਕ ਤੋਂ ਕਹਿੰਦੇ 2-4 ਲੱਖ ਰੁਪਇਆ ਲਿਆ ਹੋਇਆ ਉਹਨੂੰ ਜਿਹੜਾ ਅਪਰਾਧੀ ਬਣਾ ਕੇ ਜਿਹੜਾ ਹੈਗਾ ਪੇਸ਼ ਕੀਤਾ ਜਾ ਰਿਹਾ ਤੋਂ ਜਿਹੜਾ ਸਮੁੱਚੀ ਮੁਲਕ ਦੀ ਆਰਥਿਕਤਾ ਕਾਰਪੋਰੇਟ ਨੂੰ ਦੇਣ ਜਾ ਰਹੀ ਹੈ ਇਸ ਕਰਕੇ ਸਮੁੱਚੇ ਮੁਲਕ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸ਼ਹਿਰੀ ਲੋਕਾਂ ਨੂੰ ਬੇਰੁਜ਼ਗਾਰਾਂ ਨੂੰ ਬਿਜਲੀ ਵਾਲਿਆਂ ਨੂੰ ਟਰਾਂਸਪੋਰਟਰ ਵਾਲਿਆਂ ਨੂੰ ਬੈਂਕ ਵਾਲਿਆਂ ਨੂੰ ਸਾਰੀਆਂ 100 ਦੇ ਕਰੀਬ ਜਿਹੜੀਆਂ ਜਥੇਬੰਦੀਆਂ ਨੇ ਇੱਥੇ ਕਿ ਆਰਟੀ ਅਸੋਸੀਏਸ਼ਨ ਵਪਾਰ ਮੰਡਲ ਪੰਜਾਬ ਚ ਵੱਡੀ ਪੱਧਰ ਤੇ ਬੰਦ ਨੂੰ ਸਮਰਥਨ ਦੇ ਰਿਹਾ ਤੇ 16 ਫਰਵਰੀ ਨੂੰ ਜਿਹੜਾ ਭਾਰਤ ਬੰਦ ਆ ਉਹਦੇ ਤਹਿਤ ਮੁਕੰਮਲ ਪੰਜਾਬ ਬੰਦ ਇਥੋਂ ਦੇ ਸ਼ਹਿਰ ਕਸਬੇ ਸੜਕਾਂ ਸਭ ਕੁਝ ਜਿਹੜਾ ਹੈਗਾ ਜਾਮ ਹੋਊਗਾ ਤੇ ਤੁਹਾਡੇ ਚੈਨਲਾਂ ਦੇ ਮਾਧਿਅਮ ਰੈਸੀ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਇਹਨੂੰ ਜਾਮ ਨੂੰ ਸਫਲ ਬਣਾਓ ਉਸ ਦਿਨ ਕੋਈ ਵੀ ਬੰਦਾ ਜਿੰਨੇ ਜਾਜੇ ਚੜਨਾ ਜਾਂ ਕੋਈ ਹੋਰ ਪ੍ਰੋਗਰਾਮ ਆ ਉਹ ਕਹਵੇ ਨਾ ਕਹਵੇ ਨਾ ਵੀ ਮੈਨੂੰ ਪਹਿਲਾਂ ਨਹੀਂ ਦੱਸਿਆ ਗਿਆ ਅਸੀਂ 2 ਹਫ਼ਤੇ ਪਹਿਲਾਂ ਇਹਦਾ ਦੱਸ ਰਹੇ ਹਾਂ ਕਿ 16 ਫਰਵਰੀ ਨੂੰ ਮੁਕੰਮਲ ਭਾਰਤ ਬੰਦ ਦਾ ਮੁਕੰਮਲ ਪੰਜਾਬ ਬੰਦ ਜਿਹੜਾ ਹੈਗਾ ਉਹ ਰਹੂਗਾ ਮੋਦੀ ਸਰਕਾਰ ਦੀਆਂ ਲੋਕ ਵਿਰੋਧੀ ਤੇ ਕਾਰਪੋਰੇਟ ਪੱਖੀ ਨੀਤੀਆਂ ਦੇ ਖਿਲਾਫ ਦੇਵ ਸਿੰਘ ਫੌਜੀ ਪਿੰਡ ਬਹਿਰਕਲਾਂ ਜ਼ਿਲ੍ਹਾ ਜਰਨਲਿਸਟਰ ਭਾਰਤੀ ਕਿਸਾਨ ਜੂਨੀਅਰ ਤੋਂ ਡਕੋਂਦਾ ਬੂਟਾ ਬੁਰਜੀਗਲ ਅੱਜ ਕਿਸ ਸਬੰਧ ਵਿੱਚ ਮੀਟਿੰਗ ਕੀਤੀ ਹੈ ਜੀ ਅੱਜ ਸਾਡੇ ਦੋ ਜੰਡੇ ਆ ਜੀ 16 ਤਰੀਕ ਦਾ ਭਾਰਤ ਬੰਦ ਹੈ 9 ਫਰਵਰੀ ਨੂੰ ਅਸੀਂ ਸਾਰੇ ਸ਼ਹਿਰਾਂ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਸਪੀਕਰ ਬੰਨ ਕੇ ਝੰਡਾ ਮਾਰਚ ਕਰਾਂਗੇ ਲੋਕਾਂ ਨੂੰ ਜਾਗਰਤ ਕਰਾਂਗੇ ਤਾਂ ਕਿ ਲੋਕ ਆਪਣੇ ਆਪ ਹੀ ਜਾਗ ਜਾਨ ਤਾਂ ਕਿ ਸਾਰਾ ਪੰਜਾਬ ਬਹੁਤ ਹੀ ਚੰਗੇ ਤਰੀਕੇ ਨਾਲ ਬੰਦ ਹੋ ਸਕੇ ਹਰ ਬੰਦੇ ਤੱਕ ਇਹ ਅਸੀਂ ਪਹੁੰਚ ਕਰਾਂਗੇ ਵੀ ਤਾਂ ਕਿ ਉਹਨੂੰ ਸਾਨੂੰ ਜ਼ਬਰਦਸਤ ਨਾ ਕਰਨ ਵੀ ਆਪਣੇ ਆਪ ਹੀ ਉਹ ਛਟਰ ਸਿੱਟੇ ਦੁਕਾਨ ਦਾ ਜਾਂ ਕੋਈ ਵੀਕਲ ਵਾਲਾ ਵੀਕਲ ਬੰਦ ਕਰੇ ਕੋਈ ਟਰੱਕ ਜੁਨੀਅਲ ਟਰੱਕ ਨਾਲ ਚਲਾਵੇ ਆਪਣਾ ਕੋਈ ਲੇਬਰ ਯੂਨੀਅਨ ਉਹ ਆਪਣਾ ਟਰੱਕ ਨਾ ਭਰਨ ਕੁਝ ਵੀ ਨਾ ਕਰਨ ਹਰ ਚੀਜ਼ ਨੂੰ ਸੱਦਾ ਦੇਵਾਂਗੇ ਤਾਂ ਕਿ ਅਸੀਂ 16 ਤਰੀਕ ਨੂੰ ਮੁਕੰਮਲ ਬੰਦ ਕਰ ਸਕੀਏ ਜਿਹੜੀਆਂ ਮੰਗਾਉਣ ਲੈ ਕੇ ਤੁਸੀਂ ਕਰ ਰਹੇ ਸਾਡੀਆਂ ਮੰਗਾ ਜੀ ਇੱਕ ਤਾਂ ਇਹਗਾ ਜਿਹੜੀਆਂ ਨਕੀਮਪੁਰ ਕੀਵੀ ਵਾਲੀਆਂ ਨੇ ਜਿਹਨੂੰ ਤਮੋਰਚੇ ਨੂੰ ਆ ਉਹ ਤੋਂ ਬਾਅਦ ਸਾਡੀਆਂ ਜਿਹੜੀਆਂ ਐਮਐਸਪੀ ਦੀਆਂ ਮੰਗਾ ਹੈ ਉਹ ਤੋਂ ਬਾਅਦ ਸਾਡਾ ਹੈਗੇ ਪੈਨਸ਼ਨ ਦੀ ਹੈ ਮੰਗਾ ਹੈ ਜਿਹੜੇ ਪੈਨਸ਼ਨਾਂ ਮਤਲਬ ਜਿਹੜੀਆਂ ਇਹਨਾਂ ਨੇ ਕੱਟ ਕਰਤੀਆਂ 2004 ਤੋਂ ਬਾਅਦ ਤਾਂਕਿ ਉਹ ਪੁਰਾਣੀ ਪੈਨਸ਼ਨ ਚਕੀਮ ਲਾਗੂ ਕਰ ਸਕਣ ਇੱਕ ਸਾਡੀ ਕਿਸਾਨ ਜਿਹੜਾ ਕਿਸਾਨ ਹੈ ਉਹ 60 ਸਾਲ ਤੋਂ ਬਾਅਦ ਉਹਨੂੰ ਪੈਨਸ਼ਨ ਜਿਹੜੀ 10000 ਰੁਪਿਆ ਮਿਲੇ ਤਾਂ ਕਿ ਜਿਵੇਂ ਬਾਕੀ ਦੁਨੀਆ ਮਲਾਜਮਾਂ ਨੂੰ ਪੈਨਸ਼ਨਾਂ ਮਿਲਦੀਆਂ ਰਿਟਾਇਰ ਹੋਣ ਤੋਂ ਬਾਅਦ ਉਹ ਕਿਸਾਨ 60 ਸਾਲ ਤੋਂ ਬਾਅਦ ਰਿਟਾਇਰ ਹੋ ਕੇ ਉਹਨੂੰ ਪੈਨਸ਼ਨ ਦਿੱਤੀ ਜਾਵੇ ਸੰਯੁਕਤ ਕਿਸਾਨ ਮੋਰਚੇ ਤੇ ਟ੍ਰੇਡ ਯੂਨੀਅਨ ਫਰੀਕੋਟ ਜ਼ਿਲ੍ਹੇ ਦੀਆਂ ਨਾਲ ਆ ਜ਼ਿਲ੍ਹੇ ਜ਼ਿਲ੍ਹਾ ਫਰੀਕੋਟ ਦੀ ਮੀਟਿੰਗ ਕੀਤੀ ਗਈ ਹੈ ਜਿਹਦੇ ਵਿੱਚ ਜਿਹੜਾ ਕਿ 9 ਤਰੀਕ ਨੂੰ ਇੱਕ ਰੋਸ ਮਾਰਚ ਦੇ ਤੌਰ ਤੇ ਸ਼ਹਿਰ ਦੇ ਵਿੱਚ ਕੀਤਾ ਜਾਊਗਾ ਜਿਹੜਾ ਕਿ ਆਉਣ ਵਾਲੀ 16 ਫਰਵਰੀ ਨੂੰ ਭਾਰਤ ਬੰਦ ਦੇ ਸੱਦੇ ਨੂੰ ਜਿਹੜਾ ਕਿ ਲਾਗੂ ਕਰਨ ਵਾਸਤੇ ਵੱਡੇ ਪੱਧਰ ਤੇ ਉਹਨਾਂ ਲੋਕਾਂ ਨੂੰ ਚੇਤਨ ਕੀਤਾ ਜਾਊਗਾ ਤਾਂ ਜੋ ਜਿਹੜਾ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾ ਸਕੇ ਉਹਦੇ ਵਿੱਚ ਸ਼ਹਿਰ ਵਿਆ ਤਕਰੀਬਨ ਜਿਹੜੀਆਂ ਟ੍ਰੇਨ ਯੂਨੀਅਨਾਂ ਤੇ ਕਿਸਾਨ ਸਹਿਯੁਕਤ ਕਿਸਾਨ ਮੋਰਚੀਆਂ ਜਿ세 ਬੰਦੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ ਅੱਜ ਦੀ ਮੀਟਿੰਗ ਦੇ ਵਿੱਚ ਤਕਰੀਬਨ ਜਿਹੜੇ ਤਿੰਨ ਬਲਾਕ ਆਪਣੇ ਜੈਤ ਪ੍ਰਚਾਰ ਸਾਧਕ ਫਰੀਕੋਟ ਜੈਤੋ ਅਤੇ ਕੋਰਪੂਰਾ 12 ਬਲਾਕਾਂ ਦੇ ਵਿੱਚ ਜਿਹੜਾ ਕਿ ਆਉਣ ਵਾਲੇ 5 ਤਰੀਕ ਨੂੰ ਮੀਟਿੰਗਾਂ ਕਰਾਉਣ ਵਾਸਤੇ ਤੇ ਜਾਂ ਉਹਨਾਂ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਕਮੇਟੀਆਂ ਬਣਾਈਆਂ ਉਹ ਕਮੇਟੀਆਂ ਨੂੰ ਅੱਜ ਤੋਂ ਕੰਮ ਸੌਂਪ ਕੇ ਜਿਹੜਾ ਉਹ 5 ਤਰੀਕ ਨੂੰ ਕਮੇਟੀਆਂ ਆਪ ਦੇ ਬਲਾਕਾਂ ਦੇ ਵਿੱਚ ਮੀਟਿੰਗਾਂ ਸੱਦ ਕੇ ਉਹਨਾਂ ਲੋਕਾਂ ਨੂੰ ਲਾਮਬੰਦ ਕਰਦੀਆਂ ਤੇ ਜਿਹੜਾ ਤਾਂ ਜੋ ਜਿਹੜਾ ਆਉਣ ਵਾਲੀ 16 ਤਰੀਕ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ ਉਹ ਘਰ ਘਰ ਸੁਨੇਹਾ ਲਾ ਕੇ ਉਹਨੂੰ ਵੱਡੇ ਪੱਧਰ ਤੇ ਲਾਮਬੰਦ ਕਰਕੇ ਪੂਰਨ ਤੌਰ ਤੇ ਭਾਰਤ ਬੰਦ ਕੀਤਾ ਜਾਊਗਾ 16 ਫਰਵਰੀ ਦਾ ਭਾਰਤ ਬੰਦੇ ਜੀ ਇਹ ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਆਜ਼ਾਦ ਫੈਡਰੇਸ਼ਨਾਂ ਐਸੋਸੀਏਸ਼ਨਾਂ ਦਾ ਸੰਝਾ ਹੈ ਜਾਨਕਿ ਮਿਹਨਤਗਰ ਜਬਾਤ ਦੇ ਸਾਰੇ ਤਬਕਿਆਂ ਦੀ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਹੋਣਗੀਆਂ ਕਿਸਾਨਾਂ ਦਾ ਮਸਲਾ ਉਹਨਾਂ ਨੇ ਦੱਸਤਾ ਵੀ ਐਮਐਸਪੀ ਜਿਹੜੀ ਕਣਕ ਧੋਨੇ ਤੇ ਹੀ ਇਸ ਬਜਟ ਵਿੱਚ ਦਿੱਤੀ ਹੈ ਬਾਕੀ ਹੋਰ ਕਿਸੇ ਕਿਸਾਨੀ ਦੀ ਮੰਗ ਹੈ ਹਰ ਫਸਲ ਦੇ ਉੱਤੇ ਐਮਐਸਪੀ ਦੀ ਕੋਰੋਨੀ ਗਾਰੰਟੀ ਹੋਵੇ ਅਸੀਂ ਟ੍ਰੇਡ ਯੂਨੀਅਨ ਵਾਲੇ ਜਿਹੜੀ ਗੱਲ ਤੇ ਕਰਦੇ ਆਂ ਵੀ ਦੇਸ਼ ਵਿੱਚ ਅੱਜ ਕੋਰੋਣਾ ਹੀ ਜਿਹੜਾ ਨੌਜਵਾਨ ਹੈ ਉਹ ਆਊਟਸੋਰਸ ਤੇ ਕੰਮ ਕਰ ਰਿਹਾ ਥੋੜੇ ਥੋੜੇ ਪੈਸੇ ਦੇ ਕੰਮ ਕਰ ਰਿਹਾ ਅਗਨੀਵੀਰ ਸਕੀਮ ਜਿਹੜੀ ਮੋਦੀ ਸਾਹਿਬ ਨੇ ਲਿਆਂਦੀ ਇੱਕ ਫੌਜ ਸੀ ਜਿੱਥੇ ਪੱਕੀ ਪੈਨਸ਼ਨ ਮਿਲਦੀ ਸੀ ਪਿੱਛੇ ਜਿਹੜੀ ਅਗਨੀ ਵੀਰ ਸਕੀਮ ਲਿਆਏ ਆ ਸਾਡੇ ਇਧਰ ਬਠਿੰਡੇ ਦੇ ਏਰੀਆ ਦਾ ਮਾਨਸੇ ਦਾ ਏਰੀਆ ਦਾ ਜਿਹੜਾ ਨੌਜਵਾਨ ਦੀ ਲਾਸ਼ ਆਈ ਹੈ ਉਹ ਜਨਵਰੀ 23 ਚ ਭਰਤੀ ਹੋਇਆ ਸੀ 6 ਪੈਣਾ ਦਾ ਭਰਾ ਇੱਕ ਸਾਲ ਬੋਦੀ ਤੇ ਲਾਸ਼ ਘਰ ਆ ਜਾਂਦੀ ਹੈ ਤੇ ਇਹਨਾਂ ਦੀਆਂ ਪੈਨਸ਼ਨਾਂ ਖੋਲੀਆਂ ਟ੍ਰੇਨਿੰਗ ਵੀ ਕੀ ਹੈ ਮਤਲਬ ਮਾੜੀ ਮੋਟੀ 6 ਮਹੀਨੇ ਦੀ ਟ੍ਰੇਨਿੰਗ ਦੇ ਅੱਗੇ ਕਰ ਦਿੰਦੇ ਆ ਅੱਜ ਕੱਲ ਹਾਈ ਟੈਕ ਵਾਰ ਹੈ ਇਲੈਕਟ੍ਰੋਨਿਕ ਤੇ ਇੰਨਾ ਸਿਸਟਮ ਆ ਗਿਆ ਕਮਿਊਨੀਕੇਸ਼ਨ ਦਾ ਪਰ ਜੇ ਲੜਾਈਆਂ ਜਿਹੜੀਆਂ ਆਮ ਪਹਿਲਾਂ ਵਾਲੀਆਂ ਲੜਾਈਆਂ ਨਹੀਂ ਰਹੀਆਂ ਬਹੁਤ ਲੰਬੀ ਟ੍ਰੇਨਿੰਗ ਜਿਹੜੀ ਚਾਹੀਦੀ ਹੈ ਇੱਕ ਫੌਜੀ ਜਵਾਨ ਸਹੀ ਬਣਨ ਵਾਸਤੇ ਅਗਨੀ ਪਥ ਤਸਕੀਮ ਜਿਹੜੀ ਹੈ ਉਹਦੇ ਚ ਵੀ ਉਹਦਾ ਸਾਡੀ ਦੇਸ਼ ਦੀ ਸੁਰੱਖਿਆ ਨਾਲ ਵੀ ਬਹੁਤ ਵੱਡਾ ਕਲਵਾੜ ਕੀਤਾ ਹੈ ਤੇ ਜਿਹੜਾ ਕੱਲ ਬਜਟ ਆਇਆ ਉਹਦੇ ਚ ਜਿਹੜੀਆਂ ਆਸ਼ਾ ਵਰਕਰਾਂ ਅੰਗਣਵਾੜੀ ਹੈ ਤੇ ਹੋਰ ਜਿਹੜੀਆਂ ਨਾਰੀ ਸ਼ਕਤੀਕਰਨ ਦੀ ਗੱਲ ਕਰਦੇ ਆ ਨਾ ਬੜੇ ਜ਼ੋਰ ਸ਼ੋਰ ਨਾਲ ਪਰ ਉਹਦੇ ਵਿੱਚ ਆ ਜਿਹੜੀਆਂ ਤਿੰਨ categories ਆ ਆਸ਼ਾ ਵਰਕਰ ਅੰਗਣਵਾੜੀ ਮਿਡਡੇ ਮੀਲ ਬੀਬੀਆਂ ਦੇਸ਼ ਵਿੱਚ ਲੱਖਾਂ ਕਰੋੜਾਂ ਇਹ ਬੀਬੀਆਂ ਕੰਮ ਕਰਦੀਆਂ ਇਹਨਾਂ ਨੂੰ ਮਾਨ ਪੱਤੇ ਦੇ ਇਨਸੈਂਟਿਵੇ ਥੋੜੇ ਥੋੜੇ ਪੈਸਿਆਂ ਦੇ ਸ਼ੋਸ਼ਣ ਕਰ ਰਹੇ ਇਹਨਾਂ ਦਾ 10 10 15 15 ਸਾਲ ਦੇ ਜਿਹੜੇ ਆ ਸਾਡੇ ਨੌਜਵਾਨ ਬੱਚੇ ਉਹ ਆਊਟਸੋਰਸ ਤੇ ਥੋੜੇ ਥੋੜੇ ਪੈਸਿਆਂ ਤੇ ਗੁਜ਼ਾਰੇ ਨਹੀਂ ਹੁੰਦੇ ਬੁਰਾ ਹਾਲ ਹੈ ਉਹਨਾਂ ਦਾ ਉਹਨਾਂ ਇੱਧਰ ਦੇ ਨਾ ਉੱਧਰ ਦੇ ਨਾ ਜਿਉਂਦਿਆਂ ਜਾਂ ਮਰਦਿਆਂ ਤੇ ਜਿਹੜਾ ਬਜਟ ਹੈ ਉਹ ਬੇਰੋਜ਼ਗਾਰੀ ਦਾ ਕੋਈ ਹੱਲ ਨਹੀਂ ਕਰਦਾ ਨੌਜਵਾਨਾਂ ਦੀ ਅੱਜ ਕੇਂਦਰ ਸਰਕਾਰ ਦੇ ਵੱਖ-ਵੱਖ ਵਿਭਾਗਾਂ ਵਿੱਚ ਲੱਖਾਂ ਹੀ ਪੋਸਟਾਂ ਖਾਲੀ ਪਈਆਂ ਉਹਨਾਂ ਨੂੰ ਭਰਨ ਵਾਲੀ ਕੋਈ ਗੱਲ ਨਹੀਂ ਤੇ ਅਸੀਂ ਟ੍ਰੇਡ ਯੂਨੀਅਨਾਂ ਦੀ ਜਿਹੜੀ ਸੰਯੁਕਤ ਕਿਸਾਨ ਮੋਰਚ 16 ਫਰਵਰੀ ਨੂੰ ਜਿਹੜਾ ਭਾਰਤ ਬੰਦ ਕੀਤਾ ਜਾ ਰਿਹਾ ਉਹਦੇ ਸਬੰਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਵੱਲੋਂ ਮੀਟਿੰਗ ਸੱਦੀ ਗਈ ਸੀ ਜਿਦੇ ਵਿੱਚ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਟ੍ਰੇਡ ਯੂਨੀਅਨ ਤੇ ਸਾਰੀਆਂ ਜਥੇਬੰਦੀਆਂ ਵਿਦਿਆਰਥੀ ਮਜ਼ਦੂਰ ਜਥੇਬੰਦੀਆਂ ਦੇ ਆਗੂ ਸਰਬਾਨ ਸਾਂਝਾ ਸ਼ਾਮਲ ਹੋਏ ਆ ਤੇ ਜਿਹੜੀ ਮੁਕੰਮਲ ਜਿਹੜੀ 16 ਫਰਵਰੀ ਨੂੰ ਭਾਰਤ ਤੇ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਆ ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਜਦੋਂ ਦਿੱਲੀ ਵਾਲਾ ਮੋਰਚਾ ਚੱਕਿਆ ਸੀ ਉਦੋਂ ਵੀ ਸੂਬਾ ਸਰਕਾਰ ਨੇ ਤੇ ਕੇਂਦਰ ਦੀ ਮੋਦੀ ਸਰਕਾਰ ਨੇ ਜਿਹੜੀਆਂ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਸੀ ਉਹਨਾਂ ਨੂੰ ਲਾਗੂ ਕਰਨ ਦਾ ਜਿਹੜਾ ਭਰੋਸਾ ਦਿੱਤਾ ਸੀਗਾ ਸਰਕਾਰਾਂ ਹੁਣ ਤੱਕ ਉਹਨਾਂ ਤੋਂ ਟਾਲ ਮਟੋਲ ਕਰਦੀਆਂ ਆ ਰਹੀਆਂ ਅਸੀਂ ਸਯੁਗਤ ਕਿਸਾਨ ਮੋਰਚੇ ਦੀਆਂ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਮਜ਼ਦੂਰਾਂ ਦੀਆਂ ਮੰਗਾਂ ਮਲਾਜਮਾਂ ਦੀਆਂ ਮੰਗਾਂ ਤੇ ਹੋਰ ਸਾਰੇ ਵਰਗਾਂ ਦੀਆਂ ਜਿਹੜੀਆਂ ਮੰਗਾਂ ਉਹਨੂੰ ਮਨਵਾਉਣ ਦੇ ਲਈ ਹੈ ਜਿਹੜਾ ਮੁਕੰਮਲ ਪੰਜਾਬ ਤੇ ਭਾਰਤ ਬੰਦ 16 ਫਰਵਰੀ ਨੂੰ ਜਿਹੜਾ ਸੱਦਾ ਦਿੱਤਾ ਇਹਨੂੰ ਅਸੀਂ ਮੁਕੰਮਲ ਕਾਮਯਾਬ ਕਰਨ ਲਈ ਅੱਜ ਦੀ ਮੀਟਿੰਗ ਸੱਦੀ ਗਈ ਆ ਔਰ ਇਹਨੂੰ ਮੁਕੰਮਲ ਕਾਮਯਾਬ ਕੀਤਾ ਜਾਊਗਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆ ਲੋਕਾਂ ਨੂੰ ਸਾਰਿਆਂ ਨੂੰ ਕਿ ਇਹਨਾਂ ਸਰਕਾਰਾਂ ਤੋਂ ਜੇ ਆ ਤੁਸੀਂ ਇਨਸਾਫ ਲੈਣਾ ਆਪਦੇ ਹੱਕ ਲੈਣੇ ਆ ਤਾਂ 16 ਫਰਵਰੀ ਨੂੰ ਜਿਹੜਾ ਸਾਡੇ ਇਸ ਮੁਕੰਮਲ ਬੰਦ ਦਾ ਜਿਹੜਾ ਡਟ ਕੇ ਸਾਥ ਦਿਓ ਜੀਨੇ ਵੀ ਕੋਈ ਰੰਜੇਵਾ ਉਸ ਦਿਨ ਮੈਂ ਸ਼ਿਸ਼ੇਸ ਸਿੰਘ ਇੰਗਰਾ ਜੋ ਸਾਡੀ ਮੀਟਿੰਗ ਦਾ ਮਕਸਦ ਸੀ ਇਹ 16 ਫਰਵਰੀ ਨੂੰ ਬੰਦਾ ਜੋ ਸੱਦਤਾ ਗਿਆ ਸੰਜੋਤਕ ਸੰਸਨ ਮੋਰਟਾ ਆਰਟ ਰੈਡਿਓਨ ਯੂਨੀਅਨ ਭਾਰਤ ਦੀਆਂ ਉਹਨਾਂ ਰਲ ਕੇ ਸੱਦ ਦਿੱਤਾ ਉਹਨੂੰ ਸਫਲ ਬਣਾਉਣ ਦੇ ਖਾਤਰ ਅਸੀਂ ਮੀਟਿੰਗ ਕੀਤੀ ਹੈ ਇਹਦੂ ਬਹੁਤ ਸਾਡੀਆਂ ਤਿੰਨ ਮੀਟਿੰਗਾਂ ਹੋਰ ਹੋਣਗੀਆਂ 5 ਤਰੀਕ ਨੂੰ ਤਸੀਲ ਫਰੀਕੋਟ ਸਾਧਕ ਕੋੜਪੂਰਾ ਜੇਟੋ ਉਸ ਪੱਧਰ ਤੇ ਮੀਟਿੰਗ ਕਰਕੇ ਅਸੀਂ ਅਗਲਾ ਪ੍ਰੋਗਰਾਮ ਲੇਕਾਂਗੇ 9 ਤਰੀਕ ਨੂੰ ਇੱਕ ਜਾਗਰੂਕ ਮਿਆਰਾ ਕੀਤਾ ਜਾਊਗਾ ਸਾਰੇ ਸ਼ਹਿਰ ਦੇ ਵਿੱਚ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਸੋਨਾ ਫਾਪੀ ਨੂੰ ਬੰਦ ਕਰਨ ਦਾ ਕਾਰਨ ਕੀ ਹੈ ਕਿਉਂਕਿ ਜਿਨਾਂ ਨੇ ਸੈਂਟਰ ਦੇ ਵਿੱਚ ਭਾਰਤ ਸਰਕਾਰ ਆਈ ਹੈ ਇਹਨਾਂ ਨੇ ਕਾਰਪਟ ਕਰਾਣਿਆਂ ਨੂੰ ਖੁੱਲੇ ਹੱਥੀ ਗੱਫੇ ਦਿੱਤੇ ਆ ਕਿਸਾਨ ਮਜ਼ਦੂਰ ਦੁਕਾਨਦਾਰਾਂ ਨੂੰ ਇਹਨਾਂ ਨੇ ਖੁੱਲੇ ਹੱਥੀ ਲੁੱਟਿਆ ਕਾਰਪਟ ਕਰਾਣਿਆਂ ਨੂੰ ਹੁਣ ਤੱਕ ਅਰਧਭਰ ਰਪਏ ਇਹਨਾਂ ਨੇ ਮਾਫ ਕਰਤਾ ਕਿਸਾਨਾਂ ਦਾ 5000 ਰੁਪਏ ਮਾਫ ਕੀਤਾ ਜੇ ਕਿਸਾਨ ਦੇ 5000 ਉਹਦੇ ਬਰੰਟ ਬਣੇ ਪਏ ਆ ਉਹਦੀ ਜ਼ਮੀਨ ਦੀ কুরਕੀ ਆ ਜਿਹੜੇ ਬਾਈ ਗੁਜਰਾਤ ਦੇ ਅਰਮੇ ਰ ਭੱਜ ਕੇ ਉਹਨਾਂ ਹੀ ਕੋਈ ਕਾਰਵਾਈ ਨਹੀਂ ਇਸ ਤੋਂ ਨਵਾਂ ਕਾਰਪਰ ਕਰਾਉਣਿਆਂ ਨੂੰ ਸਾਨੂੰ ਇਹ ਬਦਨਾਮ ਕੀਤਾ ਰਿਹਾ ਪੰਜਾਬ ਨੂੰ ਨਸ਼ੇ ਤੇ ਜਿੰਨਾ ਨਸ਼ਾ ਆ ਡਾਨੀ ਦੀ ਬਾਂਦਰਗਾ ਗੁਜਰਾਤ ਚੋਂ ਆਉਂਦਾ ਉਹ ਵਾਇਆ ਸਾਰਾ ਹਿੰਦੁਸਤਾਨ ਹੋ ਕੇ ਪੰਜਾਬ ਚ ਆ ਜਾਂਦਾ ਤੇ ਬਦਨਾਮ ਇੱਥੇ ਆਪਣਾ ਗਵਰਨਰ ਸ਼ਹਿਰ ਆਪਣਾ ਬਾਰਡਰ ਇਹ ਕਿਤੇ ਜਾਂਦਾ ਇੱਥੇ ਘਰ ਘਰ ਨਸ਼ਾ ਜੀ ਇਹ ਉਹ ਨਸ਼ਾ ਕਿੱਥੋਂ ਆ ਇਹ ਦਾਨੀ ਦੀਆਂ ਬੰਦਰੀਆਂ ਤੋਂ ਨਿਸ਼ਾ ਆਦਾ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਨਸ਼ਾ ਲਿਉਣ ਵਾਲੇ ਭਾਜਪਾ ਉਹ ਦੂਰੀਆਂ ਹੁਣ ਤੱਕ ਨਹੀਂ ਜਿਹੜੀਆਂ ਸਰਕਾਰਾਂ ਸੀ ਭਾਵੇਂ ਕੱਢੀ ਸੀ ਭਾਵੇਂ ਕਾਂਗਰਸੀ ਉਹਨੇ ਕੋ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਚਿੱਟਾ ਇਹਨਾਂ ਵੱ ਚੁੱਕਿਆ ਹੈ ਕਿ ਘਰ ਘਰ ਚਿੱਟੇ ਦੇ ਲੋਕ ਨਸ਼ੇ ਅੱਦੀ ਚੁੱਕਣ ਸਾਡੀ ਜਵਾਨੀ ਨਸ਼ੇ ਦੀ ਕਰ ਚੁੱਕੀ ਹੈ ਸਾਡੀਆਂ ਛੋਕ ਪੈਣਾ ਧੀਆ ਸੜਕਾਂ ਦੇ ਵਿੱਚ ਨਹਿਤਾ ਸੀ ਸੋਸ਼ਲ ਮੀਡੀਆ ਦੇ ਬੰਨੇ ਆਂ ਗੇੜੇ ਖਾਂਦੀਆਂ ਜੈਂਟ ਡਿਕਦੀਆਂ ਢੈਂਦੀਆਂ ਕੱਦੀਆਂ ਦਿਨੋ ਕੇ ਪੰਜਾਬ ਦਾ ਬਦਲਤੇ ਸੀ ਪੰਜਾਬ ਦੇ ਵਿੱਚ ਨੌਜਵਾਨੀ ਸਕ੍ਰਾਂਤਿ ਸੀ ਜਿਹੜੋਂ ਵਰਲਡ ਕੱਪ ਜਿੱਤਿਆ ਗਿਆ ਅਜੀਤ ਪਾਸੰਗ ਹੋਰਾਂ ਨੇ ਉਹ ਲੋ ਜੀ ਇੰਦਰਾ ਗਾਂਧੀ ਕੋਲੇ ਗਏ ਇੰਦਰਾ ਗਾਂਧੀ ਇਹ ਬੋਲੀ ਕਿ ਪੰਜਾਬ ਕੇ ਸਾਰੇ ਖਿਡਾਰੀ ਐ ਅੱਜ ਸਾਡਾ ਖਿਡਾਰੀ ਕੋਈ ਨਹੀਂ ਅੱਜ ਅਸੀਂ ਨਸ਼ੇ ਦੀ ਦਰਦ ਵਿੱਚ ਪਸ ਗਏ ਅੱਜ ਸਾਡੀਆਂ ਖਿਡਾਰਨਾ ਰਾਜਵੀਰ ਅਵਨੀਤ ਕੌਰ ਜਿਨ੍ਹਾਂ ਨੇ ਸਾਡਾ ਵਰਲਡ ਲੈਵਲ ਤੇ ਨਾਂ ਚ ਮਗਾਇਆ ਅੱਜ ਉਹ ਕੁੜੀਆਂ ਦੂਜੀਆਂ ਅੱਜ ਭੈਣਾਂ ਦੇ ਸੱਦਾਨੂੰ ਆਸ ਸੀ ਉਹ ਵੀ ਨਿਸ਼ਚਿਤ ਅਲ ਦੇ ਫਸ ਚੁੱਕੀਆਂ ਇਹ ਸਰਕਾਰ ਦੀ ਬਹੁਤ ਵੱਡੀ ਘਟ ਬਸ ਕੇ ਘਟਿਆ ਨੀਤੀ ਹੈ ਪ੍ਰਧਾਨ ਜੀ ਦੇ ਇਸ ਤਰ੍ਹਾਂ ਤੁਸੀਂ 16 ਤਰੀਕ ਨੂੰ ਪੰਨ ਦਾ ਸੱਦਾ ਦਿੱਤਾ ਜਿਹੜੀਆਂ ਐਮਰਜੈਂਸੀ ਸੁਭਾਵਾਂ ਉਹ ਲਾਗੂ ਰਹਿਣਗੀਆਂ ਹਾਂ ਜੀ ਜੇ ਮੈਂ ਕੋਈ ਵਿਆਹ ਕੋਈ ਪੇਸ਼ੈਂਟ ਹੈ ਕੋਈ ਹੋਰ ਕੋਈ ਜੂਰੀ ਕੰਮ ਉਹਨੂੰ ਸਿਰ ਜੂਰ ਸੌ ਦੇਵਾਂਗੇ ਪਰ ਦੇਖ ਕਰ ਕੋਈ ਬੰਦਾ ਕਿਸੇ ਪਾਰਟੀ ਲੈਵਲ ਤੇ ਆ ਕੇ ਜਾਂ ਕੋ ਸਿਆਸੀ ਲੈਵਲ ਤੇ ਆ ਕੇ ਸਾਡੇ ਬੰਦ ਨੂੰ ਸਭ ਤੋਂ ਅੱਜ ਕਰਦੀ ਕੋਸ਼ਿਸ਼ ਕਰੂਗਾ Asyik beruno uji uji